ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਆ ਸੋਲਾਂ ਬਾਈ ਸੱਤ ਦੀ, ਦੋ ਹਜ਼ਾਰ ਚੌਵੀ ਮਾਡਲ, ਡਬਲ ਟਾਇਰ, ਬਲੈਤੀ ਰਿਮ, ਢਾਈ ਫੁੱਟ ਬੈੱਡ, ਵਧੀਆ ਰੰਗ paint, full accessory, area Jalandhar Hoshiarpur road Mandiala, rate ਦੋ ਲੱਖ ਪਚਵੰਜਾ ਹਜ਼ਾਰ, ਛਿਹੱਤਰ ਪੰਜ ਸੌ ਅੱਸੀ ਤੀਹ ਨੌ ਸੌ ਸਤਾਹਠ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟਰਾਲੀ ਨੂੰ ਖਰੀਦ ਸਕਦੇ ਹੋ। ਅਰਜੰਟ ਸੇਲ ਕਰਨੀਆਂ ਨੇ ਜੀ ਹਾਈਡ੍ਰੋਲਿਕ ਤਵੀਆਂ, ਭੂਰ ਸਿੰਘ ਸੰਗਰੀਏ ਦੀਆਂ ਬਣੀਆਂ ਨੇ, ਨੌ ਬਾਈ ਨੌ ਦੀਆਂ। ਏਰੀਆ ਹੈਗਾ ਜੀ ਅਮਲੋਹ ਫਤਿਹਗੜ੍ਹ ਸਾਹਿਬ। ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਹਾਈਡ੍ਰੋਲਿਕ ਤਵੀਆਂ ਨੇ ਨੌ ਬਾਈ ਨੌ ਦੀਆਂ। ਸਤਾਨਵੇਂ ਅੱਠ ਸੌ ਛੇ ਤਿੰਨ ਜ਼ੀਰੋ ਚੁਰਾਨਵੇਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਹਾਈਡ੍ਰੋਲਿਕ ਤਵੀਆਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਮਹਿੰਦਰਾ ਚਾਰ ਸੌ ਪਚੱਤਰ tractor ਵਿਕਾਊ ਹੈ ਜੀ, ਦੋ ਹਜ਼ਾਰ ਇੱਕ ਮਾਡਲ, ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਤੇ ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਰੁਪਏ ਡਿਮਾਂਡ ਹੈ ਜੀ, ਦੋ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ, ਦੋ ਹਜ਼ਾਰ ਇੱਕ ਮਾਡਲ ਹੈ। ਅਠਾਨਵੇਂ ਅੱਠ ਸੌ ਅਠਾਸੀ ਅਠਾਸੀ ਛੇ ਸੌ ਚੌਂਤੀ, ਅਠਾਨਵੇਂ ਅੱਠ ਸੌ ਅਠਾਸੀ ਅਠਾਸੀ ਛੇ ਸੌ ਚੌਂਤੀ। ਆਸ਼ਾ tractor ਵਿਕਾਊ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ, ਰੇਟ ਇੱਕ ਲੱਖ ਵੀਹ ਹਜ਼ਾਰ, ਏਰੀਆ ਜੀ ਪਿੰਡ ਤਖਤਪੁਰਾ, ਚੁਰਾਨਵੇਂ ਛੇ ਸੌ ਛਿਆਲੀ ਉੱਨੀ ਚਾਰ ਸੌ ਪੰਜ, ਚੁਰਾਨਵੇਂ ਛੇ ਸੌ ਛਿਆਲੀ ਉੱਨੀ ਚਾਰ ਸੌ ਪੰਜ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਸ਼ਾ tractor ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਪਹਿਲੇ ਸੂਏ ਐਚ ਐਫ ਗਾਂ ਵਿਕਾਊ ਆ, ਸੂਣ ਵਾਲੀ ਹੈ, ਏਰੀਆ ਪਿੰਡ ਦੀਨਾ ਸਾਹਿਬ ਮੋਗਾ। ਰੇਟ ਫੋਨ ਤੇ ਦੱਸਣਗੇ ਜੀ, ਫੋਨ ਨੰਬਰ ਤੁਸੀਂ ਨੋਟ ਕਰ ਲਓ ਇਕਿਆਸੀ ਚਾਰ ਸੌ ਛਿਆਹਠ ਚੌਂਤੀ ਇੱਕ ਸੌ ਛਿਆਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਹਿਲੇ ਸੂਏ ਸੂਣ ਵਾਲੀ ਐਚ ਐਫ ਨਸਲ ਦੀ ਗਾਂ ਹੈ ਜਿਹੜੀ, ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਚ ਐਫ ਨਸਲ ਦੀ ਗਾਂ ਖਰੀਦ ਸਕਦੇ ਹੋ। ਸਵਰਾਜ ਸੱਤ ਸੌ ਪੈਂਤੀ tractor ਵਿਕਾਊ ਹੈ ਜੀ, ਦੋ ਹਜ਼ਾਰ ਦੋ ਮਾਡਲ, ਪੰਜਾਬ ਨੰਬਰ, ਟਾਇਰਾਂ ਦੀ ਕੰਡੀਸ਼ਨ ਪਚਾਨਵੇਂ ਪਰਸੈਂਟ, ਰੇਟ ਹੈ ਜੀ ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ, ਏਰੀਆ ਚੀਮਾ ਮੰਡੀ, ਅਠਾਸੀ ਤਿੰਨ ਸੌ ਪਚੱਤਰ ਸੈਂਤੀ ਅੱਠ ਸੌ ਸਤਵੰਜਾ ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਤੀਜੇ ਸੂਏ ਸੂਣ ਵਾਲੀ ਮੋਹਰਾ ਨਸਲ ਦੀ ਮੱਝ ਵਿਕਾਊ ਹੈ ਜੀ, ਏਰੀਆ ਜੀ ਪਿੰਡ ਬੀਲੇ ਵਾਲਾ ਫਰੀਦਕੋਟ। ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਚੁਰਾਨਵੇਂ ਸੱਤ ਸੌ ਇਕਿਆਸੀ ਚੌਵੀ ਜ਼ੀਰੋ ਛੱਬੀ ਇਸ ਨੰਬਰ ਤੇ ਫੋਨ ਕਰਕੇ ਤੀਜੇ ਸੂਏ ਸੂਣ ਵਾਲੀ ਮੋਹਰਾ ਨਸਲ ਦੀ ਮੱਝ ਹੈ ਜਿਹੜੀ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਨੰਬਰ ਚੁਰਾਨਵੇਂ ਸੱਤ ਸੌ ਇਕਿਆਸੀ ਚੌਵੀ ਜ਼ੀਰੋ ਛੱਬੀ ਇਸ ਨੰਬਰ ਤੇ ਖਰੀਦ ਸਕਦੇ ਹੋ। ਤਬਾਦਲਾ ਕਰਨਾ ਹੈ ਜੀ ਮੋਟਰ ਕਨੈਕਸ਼ਨ ਨਾਲ ਬਿਜਲੀ ਵਾਲੇ ਨਾਲ, ਕੋਈ ਚਾਹਵਾਨ ਵੀਰ ਹੋਵੇ ਸੰਪਰਕ ਕਰ ਸਕਦਾ ਹੈ। ਦਸ ਦਾ ਲੁੱਬੀ ਕੰਪਨੀ ਦਾ ਸੈੱਟ ਲੱਗਿਆ। ਸੋਲਰ ਏਰੀਆ ਸੰਗਤ ਮੰਡੀ ਬਠਿੰਡਾ। ਜੇਕਰ ਕੋਈ ਵੀ ਵੀਰ ਸੋਲਰ ਵਾਲੀ ਮੋਟਰ ਦੇ ਨਾਲ ਤਬਾਦਲਾ ਕਰਨਾ ਚਾਹੁੰਦਾ ਹੋਵੇ ਮੋਟਰ ਕਨੈਕਸ਼ਨ ਦੇ ਨਾਲ, ਤਾਂ ਇਹ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ। ਬਾਹਠ ਅੱਠ ਸੌ ਚਾਰ ਛਪੰਜਾ ਅੱਠ ਸੌ ਤਰਤਾਲੀ ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਅਰਜੰਟ ਸੇਲ ਕਰਨੀ ਹੈ ਜੀ। ਇੱਕ ਸੌ ਸੱਠ ਗੱਜ ਬਣੀ ਪੂਰੀ ਟੌਪ ਦੀ ਕੋਠੀ ਜੀ, ਡਬਲ ਸਟੋਰੀ ਹੈ, ਫੁੱਲ ਕੰਪਲੀਟ ਹੈ ਜੀ। A to Z ਸਾਰਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕੋਈ ਵੀ ਪੈਸਾ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਚਾਰ ਰੂਮ ਨੇ, ਦੋ ਵਾਸ਼ਰੂਮ, ਦੋ ਕਿਚਨ। ਏਰੀਆ ਹੈਗਾ ਜੀ ਘੱਗਾ ਨੇੜੇ ਪਾਤੜਾਂ, ਹਾਈਵੇ ਤੋਂ ਸੌ ਮੀਟਰ ਦੀ ਦੂਰੀ ਤੇ। ਰੇਟ ਦੀ ਗੱਲ ਕਰੀਏ ਤਾਂ ਪੰਜਾਹ ਲੱਖ ਰੁਪਏ। ਛਿਆਸੀ ਜ਼ੀਰੋ ਬਹੱਤਰ ਗਿਆਰਾਂ ਦੋ ਸੌ ਸਤਾਈ ਇਸ ਨੰਬਰ ਤੇ ਖਰੀਦ ਸਕਦੇ ਹੋ। ਘਰ ਵਿਕਾਊ ਹੈ ਜੀ, ਰੋਡ ਦਾ ਫਰੰਟ ਏਰੀਆ, ਪਿੰਡ ਨੀਲਿਆਂ ਵਾਲੀ, ਮੰਡੀ ਡੱਬ ਵਾਲੀ, ਸਿਰਸਾ, ਹਰਿਆਣਾ। ਇੱਕ ਕਨਾਲ ਜਗ੍ਹਾ ਦੇ ਵਿੱਚ ਘਰ ਬਣਿਆ, ਇੱਕ ਕਨਾਲ ਖਾਲੀ ਪਈ ਹੈ ਨਾਲ, ਇੱਕ ਕਨਾਲ ਖਾਲੀ ਪਈ ਹੈ ਜੀ। ਇੱਕ ਕਨਾਲ ਦੇ ਵਿੱਚ ਘਰ ਬਣਿਆ ਹੋਇਆ ਤੇ ਰੋਡ ਦਾ ਫਰੰਟ ਲੱਗਦਾ। ਏਰੀਆ ਹੈਗਾ ਜੀ ਵੀਰ ਦਾ ਪਿੰਡ ਨੀਲਿਆਂ ਵਾਲੀ, ਮੰਡੀ ਡੱਬ ਵਾਲੀ, ਸਿਰਸਾ। ਰੇਟ ਹੈ ਜੀ ਸਤਾਰਾਂ ਲੱਖ ਰੁਪਏ, ਸਤਾਰਾਂ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਸਾਰਾ A to Z ਸਾਰਾ ਘਰ ਕੰਪਲੀਟ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਬਸ ਤੁਸੀਂ ਜਾ ਕੇ ਸਿੱਧਾ ਵੀਰ ਦੇ ਨਾਲ ਬਹਿ ਕੇ ਡੀਲ ਕਰ ਸਕਦੇ ਹੋ। ਘਰ ਦੀ ਫਿਟਿੰਗ ਵਗੈਰਾ, ਜੋੜੀਆਂ, ਪਾਣੀ ਦਾ ਸਾਰਾ ਸਾਧਨ ਹੈ ਜੀ। ਕੋਈ ਵੀ ਇਸ ਤੇ ਮਤਲਬ ਇਹ ਚੀਜ਼ ਹੈ ਨਹੀਂ ਕਿ ਜਿਹੜੀ ਤੁਹਾਨੂੰ ਕਰਵਾਉਣੀ ਪਵੇ। ਤੇ ਸੋ ਵੀਰ ਦੇ ਨਾਲ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਨੌ ਸੌ ਤਰੇਹਠ ਇਕਹੱਤਰ ਸੱਤ ਸੌ ਉਨੱਤੀ ਇਹ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਘਰ ਤੁਸੀਂ ਖਰੀਦ ਸਕਦੇ ਹੋ ਜੀ। ਪਸ਼ੂਆਂ ਦੇ ਲਈ ਵੀ ਬਹੁਤ ਸੋਹਣਾ ਬਰਾਂਡਾ ਬਣਿਆ। ਬਾਕੀ ਜੇਕਰ ਕੋਈ ਜਿਵੇਂ ਆਪਾਂ ਗੱਡੀ, ਮੋਟਰਸਾਈਕਲ, ਟਰੈਕਟਰ ਖੜਾਉਣਾ, ਉਹਦੇ ਲਈ ਅੱਡ ਬਰਾਂਡਾ ਬਣਿਆ ਹੋਇਆ ਜੀ ਤੇ ਤੂੜੀ ਵਾਲਾ ਸ਼ੈੱਡ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਰੂਮ ਵਧੀਆ ਬਣੇ ਹੋਏ ਨੇ, ਵਧੀਆ ਰਸੋਈ ਬਣੀ ਹੈ ਤੇ ਅਟੈਚ ਵਾਸ਼ਰੂਮ ਵੀ ਵਧੀਆ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਰੀ ਮਤਲਬ ਘਰ ਦੀ ਵੀਡੀਓ ਬਣਾ ਕੇ ਭੇਜੀ ਹੈ ਵੀਰ ਨੇ ਜੀ। ਰੰਗ ਵਗੈਰਾ ਕੀਤਾ ਹੋਇਆ, ਜੋੜੀਆਂ ਵਗੈਰਾ, ਸਾਰਾ ਕੰਮ ਘਰ ਦਾ ਪੂਰਾ ਕੰਪਲੀਟ ਹੈ। ਬਸ ਤੁਸੀਂ ਜਾ ਕੇ ਗੱਲ ਕਰਕੇ ਇਸ ਨੰਬਰ ਤੇ ਘਰ ਨੂੰ ਖਰੀਦ ਸਕਦੇ ਹੋ ਜੀ। ਅਠਾਨਵੇਂ ਨੌ ਸੌ ਤਰੇਹਠ ਇਕਹੱਤਰ ਸੱਤ ਸੌ ਉਨੱਤੀ ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਘਰ ਹੈ ਜਿਹੜਾ ਖਰੀਦ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਕਰਵਾ ਸਕਦੇ ਹੋ। ਜਿਹੜੇ ਵੀ ਇਸ ਟਾਈਮ ਵੀਡੀਓ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਪੂਰੀ ਸਪੋਰਟ ਕਰੋਗੇ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਐਂਡ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਹੀ ਤਰ੍ਹਾਂ ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।